ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਹੋਰ ਸੂਟ ਦਿਖਾਉਣੇ ਆ ਜਿਨ੍ਹਾਂ ਤੇ ਆਪਾਂ ਮਸ਼ੀਨੀ ਕਢਾਈ ਕੀਤੀ ਆ। ਇਹ ਦੇਖੋ ਜੀ, ਕਿੰਨੀ ਸੋਹਣੀ ਕਢਾਈ ਹੋਈ ਆ, ਸਫਾਈ ਨਾਲ ਹੋਈ ਆ ਪੂਰੀ, ਤੇ ਕਲਰ ਕੰਬੀਨੇਸ਼ਨ ਵੀ ਦੇਖੋ ਕਿੰਨਾ ਜ਼ਿਆਦਾ ਸੋਹਣਾ ਗਾ। ਇਹ ਕਢਾਈ ਆਪਾਂ ਮਸਲੀਨ ਕਾਟਨ ਦੇ ਕੱਪੜੇ ਤੇ ਕੀਤੀ ਆ। ਲਓ ਜੀ, ਕੋਲੋਂ ਦੇਖੋ ਤੁਸੀਂ। ਇਹ ਆਪਾਂ ਫਰੰਟ ਤੇ ਫੁੱਲ ਬਣਾਏ ਨੇ ਇੱਦਾਂ, ਮੂਹਰਲੇ ਪੱਲੇ ਤੇ ਕਮੀਜ਼ ਤੇ ਕਢਾਈ ਕੀਤੀ ਆ ਇਹ। ਮਾਫ ਕਰਨਾ ਜੀ, ਵੀਡੀਓ ਲੇਟ ਹੋ ਜਾਂਦੀ ਆ ਕਈ ਵਾਰ, ਬਸ ਟਾਈਮ ਹੀ ਇੰਨਾ ਹੁੰਦਾ ਨਹੀਂਗਾ ਵੀ ਵੀਡੀਓ ਬਣਾ ਕੇ, ਵੀਡੀਓ ਬਣਾਈ ਵੀ ਪਈ ਹੁੰਦੀ ਆ ਕਈ ਵਾਰ ਹੈ ਨਾ, ਬਸ ਉਹਦੇ ਵਿੱਚ ਆਡੀਓ ਯਾਨੀ ਕਿ ਆਪਣੀ ਵੋਇਸ ਐਡ ਕਰਨੀ ਹੁੰਦੀ ਆ, ਉਹ ਨਹੀਂ ਕੀਤੀ ਜਾਂਦੀ, ਇੱਦਾਂ ਹੀ ਟਾਈਮ ਲੰਘ ਜਾਂਦਾ ਹੈਗਾ। ਅਤੇ ਆਹ ਦੂਸਰਾ ਸੂਟ ਤੁਸੀਂ ਦੇਖੋ, ਪ੍ਰਿੰਟਡ ਆ। ਸੂਟ ਦੇ ਉੱਪਰ ਆਪਾਂ ਕੱਟ ਵਰਕ ਕੀਤਾ, ਇਹ ਬਾਹਾਂ 'ਤੇ ਆ, ਇਹ ਕੱਟ ਵਰਕ ਬਾਹਾਂ 'ਤੇ ਹੈਗੀ। ਅਤੇ ਹੁਣ ਤੁਹਾਨੂੰ ਪੱਲੇ ਦਾ ਵੀ ਦਿਖਾਉਂਦੇ ਆ। ਚਾਕਾਂ ਦੇ ਦੋਨੋਂ ਸਾਈਡ, ਪਿਛਲੇ ਅਤੇ ਮੂਹਰਲੇ ਦੋਨਾਂ ਸਾਈਡ 'ਤੇ ਕੱਟ ਵਰਕ ਹੈ। ਆਹ ਦੇਖੋ ਜੀ, ਇਹ ਵੀ ਵਧੀਆ ਸਫਾਈ ਨਾਲ ਹੋਇਆ ਕੱਟ ਵਰਕ। ਹਾਂਜੀ, ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਵੀ ਨਾ ਭੁੱਲਿਓ। ਤੇ ਆਪਣੇ ਸੋਹਣੇ ਸੋਹਣੇ ਸੂਟ ਤਿਆਰ ਕਰਨ ਲਈ ਤੁਸੀਂ ਮੈਸੇਜ ਕਰ ਸਕਦੇ ਹੋ। ਫੋਨ ਨੰਬਰ ਵੀ ਆਪਾਂ ਨਾਲ ਐਡ ਕਰ ਦਿੰਦੇ ਹਾਂ, ਇੰਸਟਾ I D we add ਕਰ ਦਿੰਦੇ ਹਾਂ, ਤੁਸੀਂ ਜਿਵੇਂ ਵੀ ਹੋ ਸਕਿਆ ਗੱਲ ਕਰ ਸਕਦੇ ਹੋ। ਹਾਂਜੀ, ਇਹ ਤੇ ਇਹ ਪਿਛਲਾ ਪੱਲਾ ਤੇ ਮੂਹਰਲੇ ਪੱਲੇ ਦੋਨਾਂ ਪੱਲਿਆਂ 'ਤੇ ਹੀ ਆ ਕੱਟ ਵਰਕ। ਹੋਰ ਵੀ ਕੋਈ ਡਾਊਟ ਆ ਤੁਹਾਡਾ, ਜ਼ਰੂਰ ਕਲੀਅਰ ਕਰ ਲਿਆ ਕਰੋ। ਬਸ ਵੀਡੀਓ ਆਪਾਂ ਕੋਸ਼ਿਸ਼ ਕਰਿਆ ਕਰੀਏ ਵੀ ਡੇਲੀ ਪਾਇਆ ਕਰੀਏ, ਬਸ ਕਈ ਵਾਰ ਟਾਈਮ ਨਹੀਂ ਲੱਗਦਾ, ਇਸ ਕਰਕੇ ਵੀਡੀਓ ਇੱਦਾਂ ਬਣੀਆਂ ਵੀ ਰਹਿ ਜਾਂਦੀਆਂ ਨੇ, ਬਸ ਅਪਲੋਡ ਹੁੰਦੀਆਂ ਹੀ ਨਹੀਂਗੀਆਂ। ਹਾਂਜੀ, ਇੱਕ ਵਾਰੀ ਫੇਰ ਤੁਹਾਨੂੰ ਆਹ ਸੂਟ ਦਿਖਾਉਂਦੇ ਆਪਾਂ। ਦੇਖੋ ਜੀ, ਇਹ ਆਪਣਾ ਪਹਿਲਾ ਸੂਟ ਜਿਹੜਾ ਤੁਹਾਨੂੰ ਦਿਖਾਇਆ ਸੀ ਉਹ ਆ, ਤੇ ਉਹ ਦੂਸਰਾ ਸੂਟ ਸੀਗਾ।
ਵਧੀਆ ਚਾਨਣ ਆਉਂਦਾ ਇਹਦਾ ਹੂੰ। ਬਾਅਦ 'ਚ ਮੇਰੇ ਤੇ ਕਰ ਫੋਕਸ ਫੇਰ ਦੇਖ ਲਓ ਜੀ, ਵਧੀਆ ਵਧੀਆ ਡਿਜ਼ਾਈਨ ਦੇ।
ਠੀਕ ਹੈ ਜੀ, ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।